ਸਰਕਾਰ ਸਿਰਫ ਇਸ ਨੌਜਵਾਨ ਦੀ ਐਫਆਈਆਰ ਕੱਟ ਕੇ ਪੱਲਾ ਝਾੜ ਕੇ ਨਾ ਬੈਠੇ ਕਿ ਸ਼ਾਇਦ ਕੰਮ ਮੁੱਕ ਗਿਆ ਉੱਥੇ ਲੋਕਾਂ ਦੇ ਟਰੈਕਟਰ ਤੋਲੇ ਗਏ ਨੇ ਸਾਡੇ ਏਰੀਆ ਚ ਆ ਕੇ ਉੱਥੋਂ ਸਾਡਾ ਇੱਕ ਨੌਜਵਾਨ ਪ੍ਰਿਥਪਾਲ ਸਿੰਘ ਨੂੰ ਚੱਕ ਕੇ ਲੈ ਗਏ ਨੇ ਉਹਨੂੰ ਬੋਰੀ ਚ ਪਾ ਕੇ ਲੈ ਕੇ ਗਏ ਉਹਨੂੰ ਕੁੱਟਿਆ ਗਿਆ ਉਹਦੀਆਂ ਲੱਤਾਂ ਤੋੜੀਆਂ ਗਈਆਂ ਔਰ ਉਹਦੀ ਐਫਆਈਆਰ ਦਰਜ ਹੋਣੀ ਅਜੇ ਬਾਕੀ ਹੈ ਪੰਜਾਬ ਸਰਕਾਰ ਦੇਤੇ ਨੋਟਿਸ ਲਵੇ ਤੁਰੰਤ ਔਰ ਜਲਦੀ ਤੋਂ ਜਲਦੀ ਇਸ ਐਫਆਈਆਰ ਨੂੰ ਦਰਜ ਕਰੇ ਖਨੌਰੀ ਬਾਈਡਰ ਦੇ ਉੱਤੇ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਪੁਲਿਸ ਦੇ ਵੱਲੋਂ ਟਰੈਕਟਰਾਂ ਦੇ ਭਾਂ ਤੋੜ ਕਰਨ ਦੇ ਉੱਤੇ ਕਿਸਾਨ ਅਗੋਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਮੰਗ ਕੀਤੀ ਗਈ ਹੈ ਕਿ ਪੰਜਾਬ ਸਰਕਾਰ ਜਲਦ ਤੋਂ ਜਲਦ ਉਨ੍ਹਾਂ ਦੇ ਉੱਤੇ ਕਾਰਵਾਈ ਕਰੇ ਇਸ ਦੇ ਨਾਲ ਹੀ ਜਿਸ ਨੌਜਵਾਨ ਨੂੰ ਕਿਡਨੈਪ ਕਰਕੇ ਉਸ ਦੀ ਕੁੱਟਮਾਰ ਕੀਤੀ ਗਈ ਯਾਨੀ ਕਿ ਪ੍ਰਤਪਾਲ ਸਿੰਘ ਦੇ ਦੋਸ਼ੀਆਂ ਦੇ ਉੱਪਰ ਵੀ ਤੁਰੰਤ ਐਫਆਈਆਰ ਦਰਜ ਕਰਨ ਦੀ ਜਗਜੀਤ ਸਿੰਘ ਢੱਲੇਵਾਲ ਦੇ ਵੱਲੋਂ ਮੰਗ ਕੀਤੀ ਗਈ ਹੈ ਉਨੇ ਇਹ ਵੀ ਕਿਹਾ ਕਿ ਸ਼ਹੀਦ ਸ਼ੁਭਕਰਨ ਸਿੰਘ ਦੀ ਪੈਨ ਨੂੰ ਨੌਕਰੀ ਵੀ ਦਿੱਤੀ ਜਾਵੇ ਨੌਕਰੀ ਦਾ ਜੋ ਐਲਾਨ ਕੀਤਾ ਗਿਆ ਹੈ ਉਸ ਦੇ ਮੁਤਾਬਿਕ ਅਪੁਆਇੰਟਮੈਂਟ ਲੈਟਰ ਅਤੇ 1 ਕਰੋੜ ਰੁਪਏ ਮੁਆਵਜ਼ੇ ਦਾ ਚੈੱਕ ਵੀ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੱਲ ਸ਼ੁਭਕਰਨ ਸਿੰਘ ਦਾ ਅੰਤਮ ਸੰਸਕਾਰ ਹੋਇਆ ਉਹਨਾਂ ਦੇ ਸੰਸਕਾਰ ਤੋਂ ਬਾਅਦ ਉੱਥੇ ਹੀ ਇਹ ਫੈਸਲਾ ਲਿਆ ਗਿਆ ਕਿ ਦੰਨ ਮਾਰਚ ਨੂੰ ਉਹਨਾਂ ਦੇ ਪਿੰਡ ਬੱਲੋ ਦੇ ਵਿੱਚ ਦਾਣਾ ਮੰਡੀ ਦੇ ਅੰਦਰ ਇਹ ਭੋਗ ਪਾਣਾ ਹੈ ਜਿੱਥੋਂ ਤੱਕ ਵੀ ਮੇਰੇ ਕਿਸਾਨ ਜਮਾਤ ਤੱਕ ਮੇਰੇ ਮਜ਼ਦੂਰ ਜਮਾਤ ਤੱਕ ਮੇਰੀ ਆਵਾਜ਼ ਜਾਂਦੀ ਹੈ ਆਪਣੇ ਇਸ ਬਹਾਦਰ ਯੋਧੇ ਨੂੰ ਸ਼ਰਧਾਂਜਲੀ ਅਰਪਿਤ ਕਰਨ ਦੇ ਲਈ ਸਾਡਾ ਸਾਰਿਆਂ ਦਾ ਆਪਣਿਆ ਫਰਜ਼ ਬੰਦਾ ਤੇ ਫਰਜ਼ ਸਮੇਂ ਦੇ ਉੱਤੇ ਪਹੁੰਚਣ ਦੀ ਕਿਰਪਾਲਤਾ ਕਰੋ ਦੂਸਰੀ ਗੱਲ ਮੈਂ ਪੰਜਾਬ ਸਰਕਾਰ ਨੂੰ ਕਹਿਣਾ ਚਾਹਣਾ ਹੈ ਕਿ ਪੰਜਾਬ ਸਰਕਾਰ ਉਸ ਪਰਿਵਾਰ ਨਾਲ ਕੀਤੇ ਹੋਏ ਵਾਅਦੇ ਦੇ ਮੁਤਾਬਕ ਉਹਨਾਂ ਦੀ ਭੋਗ ਦੀ ਰਸਮ ਤੋਂ ਪਹਿਲਾਂ-ਪਹਿਲਾਂ ਸਾਰੇ ਕੀਤੇ ਗਏ ਵਾਅਦੇ ਉਹਨੂੰ ਸ਼ਹੀਦ ਵਾਲਾ ਦਰਜਾ ਦੇ ਕੇ ਉਹਨਾਂ ਦੀ ਬੰਦੀ ਆਰਥਿਕ ਮਦਦ ਪਰਿਵਾਰ ਦੀ ਔਰ ਬੇਟੀ ਦੀ ਨੌਕਰੀ ਦਾ ਜੋ ਉਹਨਾਂ ਨੇ ਅਪੁਆਇੰਟਮੈਂਟ ਲੈਟਰ ਦੇਣਾ ਸਰਕਾਰ ਦੇਣ ਦੀ ਕੋਸ਼ਿਸ਼ ਕਰੇ ਔਰ ਦੂਜੀ ਗੱਲ ਸਰਕਾਰ ਸਿਰਫ ਇਸ ਨੌਜਵਾਨ ਦੀ ਐਫ ਆਈ ਆਰ ਕੱਟ ਕੇ ਪੱਲਾ ਝਾੜ ਕੇ ਨਾ ਬੈਠੇ ਕਿ ਸ਼ਾਇਦ ਕੰਮ ਮੁੱਕ ਗਿਆ ਉਸ ਦਿਨ ਜਿਸ ਦਿਨ ਗੱਲਬਾਤ ਚੱਲ ਰਹੀ ਸੀ ਉਸ ਦਿਨ ਇੱਕਲ ਸਪੈਸ਼ਲ ਹੋਈ ਸੀ ਕਿ ਜਿਹੜੇ ਉੱਥੇ ਲੋਕਾਂ ਦੇ ਟਰੈਕਟਰ ਤੋਲੇ ਗਏ ਨੇ ਸਾਡੇ ਏਰੀਆ ਚ ਆ ਕੇ ਉੱਥੋਂ ਸਾਡਾ ਇੱਕ ਨੌਜਵਾਨ ਪ੍ਰਿਤਪਾਲ ਸਿੰਘ ਨੂੰ ਚੱਕ ਕੇ ਲੈ ਗਏ ਨੇ ਉਹਨੂੰ ਬੋਰੀ ਚ ਪਾ ਕੇ ਲੈ ਕੇ ਗਏ ਉਹਨੂੰ ਕੁੱਟਿਆ ਗਿਆ ਉਹਦੀਆਂ ਲੱਤਾਂ ਤੋੜੀਆਂ ਗਈਆਂ ਔਰ ਉਹਦੀ ਐਫਆਈਆਰ ਦਰਜ ਹੋਣੀ ਅਜੇ ਬਾਕੀ ਹੈ ਪੰਜਾਬ ਸਰਕਾਰ ਇਹਦੇ ਤੇ ਨੋਟਿਸ ਲਵੇ ਤੁਰੰਤ ਔਰ ਜਲਦੀ ਤੋਂ ਜਲਦੀ ਇਸ ਐਫਆਈਆਰ ਨੂੰ ਦਰਜ ਕਰੇ ਨਾਲ ਅਗਲੀ ਗੱਲ ਜੋ ਉਥੋਂ ਸਾਨੂੰ ਪਤਾ ਲੱਗਿਆ ਕਿ ਪੀਜੀਆਈ ਦੇ ਵਿੱਚੋਂ ਹਰਿਆਣਾ ਗਵਰਨਮੈਂਟ ਜਿੱਥੇ ਪੰਜਾਬ ਦੇ ਅੰਦਰ ਚੰਡੀਗੜ੍ਹ ਦੇ ਅੰਦਰ ਪੀਜੀਆਈ ਦੇ ਵਿੱਚ ਉਹਦਾ ਇਲਾਜ ਚੱਲ ਰਿਹਾ ਹੈ ਮਿਰਤਪਾਲ ਸਿੰਘ ਦਾ ਉੱਥੋਂ ਮੁੜ ਦੁਬਾਰਾ ਹਰਿਆਣਾ ਗਵਰਨਮੈਂਟ ਉਸ ਨੌਜਵਾਨ ਨੂੰ ਵਾਪਸ ਲੈ ਕੇ ਜਾਣਾ ਚਾਹੁੰਦੀ ਹੈ ਔਰ ਇਹ ਅਸੀਂ ਕਤਾਈ ਬਰਦਾਸ਼ਤ ਨਹੀਂ ਕਰਾਂਗੇ ਪੰਜਾਬ ਗਵਰਨਮੈਂਟ ਨੂੰ ਅਸੀਂ ਇਹ ਚੇਤਾਵਨੀ ਵੀ ਦੇਵਾਂਗੇ ਕਿ ਨੌਜਵਾਨ ਸਾਡਾ ਹੈ ਹਰਿਆਣਾ ਗਵਰਨਮੈਂਟ ਨੇ ਚੱਕ ਕੇ ਲਿਜਾ ਕੇ ਜਿਨੇ ਲੱਤਾਂ ਤੋੜੀਆਂ ਨੇ ਜਿਨੇ ਉਹਦਾ ਸਿਰ 파ੜਿਆ ਹੈ ਜਿਨੇ ਉਹਦਾ ਕੋਈ ਕਮਰ ਤੋੜੀ ਐ ਉਹਨਾਂ ਤੋਂ ਅਸੀਂ ਕੀ ਉਮੀਦ ਕਰਦੇ ਆ ਕਿ ਉਹ ਸਾਨੂੰ ਇਨਸਾਫ ਦੇਣਗੇ ਕਿਸੇ ਤਰ੍ਹਾਂ ਦੇ ਕੋਈ ਇਨਸਾਫ ਦੀ ਉਮੀਦ ਨਹੀਂ ਸਾਡੀ ਪੰਜਾਬ ਸਰਕਾਰ ਇਹਦੇ ਤੇ ਨੋਟਿਸ ਲਵੇ ਸੰਗਿਆਨ ਲਵੇ ਔਰ ਉਹਦੀ ਆਪ ਖੁਦ ਇਨਵੈਸਟੀਗੇਸ਼ਨ ਕਰੇ ਔਰ ਮੈਨੂੰ ਪਤਾ ਲੱਗਿਆ ਕਿ ਡਾਕਟਰਾਂ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਤਬਾਅਵ ਬਣਾਇਆ ਜਾ ਰਿਹਾ ਹੈ ਕਿ ਇਹਨੂੰ ਜਲਦੀ ਵਾਪਸ ਮਤਲਬ ਛਿੱਟਦਾ ਇਕਰਾਰ ਦੇ ਕੇ ਤੇਨੂੰ ਵਾਪਸ ਉੱਥੇ ਭੇਜੋ ਇਹ ਕਤਈ ਬਰਦਾਸ਼ਤ ਨਹੀਂ ਕਰਾਂਗੇ ਇਹ ਪੰਜਾਬ ਸਰਕਾਰ ਆਵਦੀ ਜ਼ਿੰਮੇਵਾਰੀ ਨੂੰ ਚੱਕੇ ਇਹ ਪੰਜਾਬ ਦਾ ਨੌਜਵਾਨ ਇਸ ਤਰੀਕੇ ਦੇ ਨਾਲ ਕਿਡਨੈਪ ਕਰਕੇ ਲੈ ਕੇ ਗਏ ਨੇ ਜਿਹੜੇ ਕਿਡਨੈਪ ਕਰਨ ਦਾ ਮੁਕੱਦਮਾ ਦਰਜ ਕਰਕੇ ਕੀਤਾ ਜਾਣਾ ਚਾਹੀਦਾ ਹੈ ਔਰ ਨਾਲ ਦੀ ਨਾਲ ਅਗਲੀ ਗੱਲ ਇਹ ਹੈ ਕਿ ਦੇਖੋ ਕਿਹੜੇ ਸਿੱਤਮ ਦੀ ਗੱਲ ਹੈ ਕਿ ਹਰਿਆਣਾ ਗਵਰਨਮੈਂਟ ਹਾਈ ਕੋਰਟ 'ਚ ਕਹਿੰਦੀ ਹੈ ਕਿ ਅਸੀਂ ਤਾਂ ਇਹਨੂੰ ਜ਼ਖਮੀ ਹਾਲਤ ਦੇ ਵਿੱਚ ਚੱਕਿਆ ਤੇ ਜੇ ਜ਼ਖਮੀ ਹਾਲਤ ਦੇ ਵਿੱਚ ਚੱਕਿਆ ਤਾਂ ਫਿਰ ਕੀ ਉਹ ਚੱਕੀ ਫਿਰਦਾ ਸੀ ਕੱਲ ਕਿਹੜੇ ਮਾਮਲੇ ਕਿਸ ਮਕਸਦ ਨਾਲ ਕਿਹੜੇ ਤਰੀਕੇ ਦੇ ਨਾਲ ਉਹਦੇ ਤੇ 307 ਦਾ ਮੁਕੱਦਮਾ ਦਰਜ ਕਰ ਰੱਖਿਆ ਹੈ ਉਹ ਤਾਂ ਬਣਦਾ ਹੀ ਨਹੀਂ ਜਿਹੜਾ ਪਹਿਲਾਂ ਹੀ ਚੱਕਨੀ ਹੈ ਸੋ ਇਸ ਕਰਕੇ ਅਜਿਹੀਆਂ ਹਰਕਤਾਂ ਤੋਂ ਸਰਕਾਰ ਬਾਹਰ ਜਾਵੇ ਪੰਜਾਬ ਗਵਰਨਮੈਂਟ ਖੁਦ ਇਹਦੇ ਵਿੱਚ ਦਖਲਅੰਦਾਜ਼ੀ ਕਰਕੇ ਉਸ ਨੌਜਵਾਨ ਨੂੰ ਪੰਜਾਬ ਦੇ ਵਿੱਚ ਰੱਖ ਕੇ ਵਧੀਆ ਹਸਪੀਟਲ ਦੇ ਵਿੱਚ ਉਹਦਾ ਇਲਾਜ ਕਰਵਾਉਣ ਦੀ ਗੱਲ ਕਰੇ ਸਰਕਾਰ ਔਰ ਸਾਨੂੰ ਬੜਾ ਦੁੱਖ ਹੋਇਆ ਇਹ ਗੱਲ ਜਾਣ ਕੇ ਕਿ ਲਗਾਤਾਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਰਹੇ ਆ ਕਿ ਭਾਈ ਸਾਡਾ ਨੌਜਵਾਨ ਨੂੰ ਉਧਰੋਂ ਵਾਪਸ ਮੰਗਵਾਉ ਸਾਡੀ ਸਰਕਾਰ ਵੱਲੋਂ ਟੈਲਮਿਟ ਦੀ ਨੀਤੀ ਅਪਣਾਉਂਦਿਆ ਅਖੀਰ ਮੋਰਚੇ ਨੂੰ ਸਰਕਾਰ ਬਲਦੇਵ ਸਿੰਘ ਸਿਰਸਾ ਦੀ ਡਿਊਟੀ ਲਾ ਕੇ ਸਾਨੂੰ ਇਹ ਜ਼ਿੰਮੇਵਾਰੀ ਚੱਕੀ ਹੈ ਔਰ ਉਹਨੂੰ ਆਪਦੇ ਨੌਜਵਾਨ ਨੂੰ ਅਸੀਂ ਲੈ ਕੇ ਆਏ ਵਾਪਸ ਔਰ ਸਰਕਾਰ ਦਾ ਬੁਰੀ ਤਰ੍ਹਾਂ ਫੇਲਰ ਹੋਇਆ ਇਹਦੇ ਵਿੱਚ ਔਰ बार-बार ਸਰਕਾਰ ਇਸ ਮੇਨਾ ਮੁੱਦਿਆਂ ਦੇ ਉੱਤੇ ਫੇਲ ਹੁੰਦੀ ਜਾ ਰਹੀ ਹੈ ਫਿਰ ਬਾਅਦ ਦੇ ਵਿੱਚ ਸਰਕਾਰ ਕਹਿੰਦੀ ਹੈ ਕਿ ਜੀ ਤੁਸੀਂ ਸੜਕਾਂ ਰੋਕਦੇ ਹੋ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਕਰਦੇ ਹੋ ਸਾਡਾ ਪੰਜਾਬ ਦਾ ਮਾਹੌਲ ਖਰਾਬ ਕਰਨ ਦਾ ਕੋਈ ਪਰਪਸ ਨਹੀਂ ਸਾਡਾ ਪੰਜਾਬ ਸਰਕਾਰ ਨਾਲ ਕੋਈ ਲੜਾਈ ਨਹੀਂ ਲੜਾਈ ਸਾਡੀ ਕੇਂਦਰ ਨਾਲ ਹੈ ਲੇਕਿਨ ਪੰਜਾਬ ਸਰਕਾਰ ਕੇਂਦਰ ਦਾ ਪੱਖ ਪੂਰ ਕੇ ਸਾਨੂੰ ਇਹ ਮਜਬੂਰ ਕਰ ਰਹੀ ਹੈ ਕਿ ਅਸੀਂ ਪੰਜਾਬ ਸਰਕਾਰ ਦੇ ਉੱਤੇ ਦਬਾਅ ਬਣਾਉਣ ਦੇ ਲਈ ਸੜਕਾਂ ਤੇ ਉਤਰਗੇ ਸੋ ਇਸ ਕਰਕੇ ਪੰਜਾਬ ਸਰਕਾਰ ਖੁਦ ਦੇਤੇ ਸਮੇਂ ਰਹਿ ਜਾਂ ਸੰਗਿਆਨ ਲੈਂਦਿਆਂ ਉਹ ਮੁਕਦਮਾ ਦਰਜ ਕਰੇ ਕਿਡਲਪ ਕੀਤਾ ਸਾਡੇ ਨੌਜਵਾਨ ਨੂੰ ਕਿਡਨਪ ਦਾ ਮੁਕਦਮਾ ਦਰਜ ਕਰੇ ਔਰ ਉੱਥੋਂ ਜਿਹੜਾ ਹਰਿਆਣਾ ਗਵਰਨਮੈਂਟ ਨੂੰ ਲਜਾਣ ਦੀ ਕੋਸ਼ਿਸ਼ ਕਰ ਰਹੀ ਹੈ ਖੁਦ ਦੇ ਵਿੱਚ ਦਖਲਅੰਦਾਜ਼ੀ ਦੇ ਕੇ ਉਹ ਆਪਣੀ ਨਿਗਰਾਨੀ ਦੇ ਹੇਠ ਇੱਥੇ ਇਲਾਜ ਕਰਵਾਵੇ ਐਸਾ ਨਾ ਹੋਵੇ ਕਿ ਪੰਜਾਬ ਦੇ ਅੰਦਰ ਲੋਕਾਂ ਦਾ ਗੁੱਸਾ ਹੋਰ ਵੱਡੀ ਪੱਧਰ ਦੇ ਉੱਤੇ ਫੁੱਟੇ ਇਹ ਫਿਰ ਪੰਜਾਬ ਗਵਰਨਮੈਂਟ ਨੂੰ ਇਹਨਾਂ ਗੱਲਾਂ ਦਾ ਸੰਗਿਆਨ ਲੈਣ ਦੀ ਲੋੜ ਹੈ ਔਰ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੱਸਦੀ ਕਿ ਇਸਤਾਨਾ ਗੁੱਡ ਢੱਲੇਵਾਲ ਨੇ ਮੰਗ ਕੀਤੀ ਹੈ ਕਿ ਪ੍ਰਿਤਪਲ ਮਾਮਲੇ 'ਚ ਪੰਜਾਬ ਸਰਕਾਰ ਮੁਲਜ਼ਮਾਂ ਉੱਤੇ ਕਾਰਵਾਈ ਕਰੇ ਇਸ ਮਾਮਲੇ ਦੇ ਵਿੱਚ ਸਰਕਾਰ ਦਖਲਅੰਦਾਜ਼ੀ ਦੇਵੇ ਉਹਨੇ ਚੇਤਾਵਨੀ ਦਿੱਤੀ ਕਿ ਜੇਕਰ ਸਰਕਾਰ ਦੇ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤਾਕਿਸਤਾਨ ਪੰਜਾਬ ਸਰਕਾਰ ਖਿਲਾਫੀ ਸੜਕਾਂ ਉੱਤੇ ਉਤਰਨ ਦੇ ਲਈ ਮਜਬੂਰ ਹੋਣਗੇ ਇਹ ਰਿਪੋਰਟ ਪੰਜਾਬੀ ਲੋਕ ਚੈਨਲ